ਉਹ ਕਹਿ ਰਹੇ ਨੇ ਕਿ ਇਨਕਮ ਤੋਂ ਵੱਧ ਜਿਹੜੀ ਆ ਪ੍ਰਾਪਰਟੀ ਆ। ਜਿਹੜੀ ਪ੍ਰਾਪਰਟੀ ਦੀ ਗੱਲ ਕਰ ਰਹੇ ਨੇ, ਉਹ ਆਲਰੇਡੀ ਜਿਹੜੀ ਆ ਮੈਂ 7-8 ਇਲੈਕਸ਼ਨ ਲੜ ਚੁੱਕਾ। ਹਰ 5 ਸਾਲਾਂ ਤੋਂ ਬਾਅਦ ਜਦੋਂ ਇਲੈਕਸ਼ਨ ਆਉਂਦਾ ਹੈ, ਉਹ ਅਸੀਂ ਆਪਣੀ ਪ੍ਰਾਪਰਟੀ ਡਿਕਲੇਅਰ ਕਰਦੇ ਹਾਂ। ਉੱਥੇ ਇੱਕ ਸਰਟੀਫਿਕੇਟ ਜਿਹੜਾ ਉਹ ਦਿੱਤਾ ਜਾਂਦਾ, ਐਫੀਡੇਵਿਟ ਦਿੱਤਾ ਜਾਂਦਾ ਕਿ ਮੇਰੀ ਪ੍ਰਾਪਰਟੀ ਕਿਹੜੀ ਕਿਹੜੀ ਹੈ। ਸੋ ਜਿਹੜੀ ਪ੍ਰਾਪਰਟੀ ਉੱਥੇ ਡਿਕਲੇਅਰ ਕੀਤੀ ਆ, ਉਹ ਹੀ ਮੇਰੀ ਪ੍ਰਾਪਰਟੀ ਅੱਜ ਵੀ ਆ। ਸੋ ਉਹਦੇ 'ਚ ਕੋਈ ਗਲਤ ਮੈਂ ਨਹੀਂ ਕੀਤਾ। ਉਹ ਪ੍ਰਾਪਰਟੀ ਜਿਹੜੀ ਆ, ਉਹ ਕਾਨੂੰਨ ਦੇ ਮੁਤਾਬਕ ਜਿਹੜੀ ਆ ਮੇਰੀ ਪ੍ਰਾਪਰਟੀ ਆ। ਅੱਜ ਮੈਂ ਇੱਥੇ ਹਾਜ਼ਰ ਹੋਇਆ, ਮੈਨੂੰ ਨੋਟਿਸ ਆਇਆ ਸੀਗਾ ਵਿਜੀਲੈਂਸ ਵੱਲੋਂ। ਸੋ ਅੱਜ ਮੈਨੂੰ ਬੁਲਾਇਆ ਸੀਗਾ। ਸੋ ਜੋ ਉਹਨਾਂ ਨੇ ਮੈਨੂੰ ਪੁੱਛਿਆ, ਕਿਉਂਕਿ ਇਨਕੁਆਇਰੀ ਜਿਹੜੀ ਆ, ਇਹ ਕਹਿ ਰਹੇ ਨੇ ਜਿਹੜੀ ਕੋਈ ਕੰਪਲੇਂਟ ਆ, ਉਹ ਕਹਿ ਰਹੇ ਨੇ ਕਿ ਇਨਕਮ ਤੋਂ ਵੱਧ ਜਿਹੜੀ ਆ ਪ੍ਰਾਪਰਟੀ ਆ। ਸੋ ਅੱਜ ਉਹਦੇ ਬਾਰੇ ਮੈਨੂੰ ਇਹਨਾਂ ਕੋਈ ਸਵਾਲ ਵੀ ਪੁੱਛੇ ਸੀਗੇ, ਸੋ ਮੈਂ ਉਹਦਾ ਜਵਾਬ ਵੀ ਦਿੱਤਾ। ਉਹਦੇ ਨਾਲ ਨਾਲ ਜਿਹੜੀ ਪ੍ਰਾਪਰਟੀ ਦੀ ਗੱਲ ਕਰ ਰਹੇ ਨੇ, ਉਹ ਆਲਰੇਡੀ ਜਿਹੜੀ ਆ ਮੈਂ 7-8 ਇਲੈਕਸ਼ਨ ਲੜ ਚੁੱਕਾ। ਹਰ 5 ਸਾਲਾਂ ਤੋਂ ਬਾਅਦ ਜਦੋਂ ਇਲੈਕਸ਼ਨ ਆਉਂਦਾ ਹੈ, ਉਹ ਅਸੀਂ ਆਪਣੀ ਪ੍ਰਾਪਰਟੀ ਡਿਕਲੇਅਰ ਕਰਦੇ ਹਾਂ। ਉੱਥੇ ਇੱਕ ਸਰਟੀਫਿਕੇਟ ਜਿਹੜਾ ਉਹ ਦਿੱਤਾ ਜਾਂਦਾ, ਐਫੀਡੇਵਿਟ ਦਿੱਤਾ ਜਾਂਦਾ ਕਿ ਮੇਰੀ ਪ੍ਰਾਪਰਟੀ ਕਿਹੜੀ ਕਿਹੜੀ ਹੈ। ਸੋ ਉਹ ਹਰ 5 ਸਾਲਾਂ ਦੇ ਬਾਅਦ ਮੈਂ ਉੱਥੇ ਇਲੈਕਸ਼ਨ ਕਮਿਸ਼ਨ ਦੀਆਂ ਜੋ ਗਾਈਡਲਾਈਨਸ ਨੇ, ਉਹਦੇ ਮੁਤਾਬਕ ਮੈਂ ਉੱਥੇ ਇੱਕ ਐਫੀਡੇਵਿਟ ਜਿਹੜਾ ਉਹ ਦਿੰਦਾ। ਸੋ ਜਿਹੜੀ ਪ੍ਰਾਪਰਟੀ ਉੱਥੇ ਡਿਕਲੇਅਰ ਕੀਤੀ ਆ, ਉਹ ਹੀ ਮੇਰੀ ਪ੍ਰਾਪਰਟੀ ਅੱਜ ਵੀ ਆ। ਸੋ ਉਹਦੇ 'ਚ ਕੋਈ ਗਲਤ ਮੈਂ ਨਹੀਂ ਕੀਤਾ। ਉਹ ਪ੍ਰਾਪਰਟੀ ਜਿਹੜੀ ਆ, ਉਹ ਕਾਨੂੰਨ ਦੇ ਮੁਤਾਬਕ ਜਿਹੜੀ ਆ ਮੇਰੀ ਪ੍ਰਾਪਰਟੀ ਆ। ਉਹਦੀਆਂ ਰਿਟਰਨਾਂ ਜਿਹੜੀਆਂ ਅਸੀਂ ਫਾਈਲ ਕਰਦੇ ਆ, ਉਹਦੇ 'ਚ ਕੋਈ ਵੀ ਪੈਸੇ ਦਾ ਵੀ ਫਰਕ ਜਿਹੜਾ ਉਹ ਨਹੀਂ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।